ਹਾਂਜੀ ਰਾਜਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਜ ਇੱਕ ਲਿਸਟ ਜਾਰੀ ਹੋਈ ਹੈ ਅ, ਪਿੰਡਾਂ ਦੀ ਸਰਪੰਚੀ ਦੇ ਇਲੈਕਸ਼ਨਾਂ ਨੂੰ ਲੈ ਕੇ, ਕਿਸ ਤਰ੍ਹਾਂ ਦੇ ਵਿਚਾਰ ਤੁਸੀਂ ਆਪ ਦੇਣਾ ਚਾਹੁੰਦੇ ਹੋ?
ਤਾਜ ਵੀਰੇ, ਇਲੈਕਸ਼ਨਾਂ 'ਚ ਐਂ ਲੱਗਦਾ ਸਰਕਾਰ ਨੇ ਹਾਈ ਕੋਰਟ ਦੇ ਡਰ ਤੋਂ ਇਹ ਸਾਰਾ ਕੁਛ ਇੱਕ ਮਗਰੋਂ ਜੇ ਲਾਉਣ ਵਾਲਾ ਕੰਮ ਕੀਤਾ। ਜਿਵੇਂ ਇੰਨੇ ਥੋੜ੍ਹੇ ਦਿਨ ਜਿਹੜੀ ਲਿਸਟ ਅੱਜ ਜਾਰੀ ਹੋਣੀ ਹੋਈ ਹੈ, ਲਿਸਟ ਸਾਨੂੰ ਘੱਟੋ ਘੱਟ ਹਫ਼ਤਾ ਪਹਿਲਾਂ ਮਿਲਣੀ ਚਾਹੀਦੀ ਸੀ, ਕਿਉਂਕਿ ਡਾਕੂਮੈਂਟ ਬੜੇ ਪੂਰੇ ਕਰਨੇ ਪੈਂਦੇ ਆ।
ਹਾਂਜੀ।
ਜਿਹੜਾ ਜਨਰਲ ਕੈਂਡੀਡੇਟ ਹੈ ਉਹਨੂੰ ਹਾਊਸ ਟੈਕਸ ਲੈਣਾ ਪੈਂਦਾ, ਜਿਹੜੇ ਐਸ ਸੀ ਬੀ ਸੀ ਉਹਨਾਂ ਨੂੰ ਐਸ ਸੀ ਬੀ ਸੀ ਆਪਦੇ ਸਰਟੀਫਿਕੇਟ ਬਣਾਉਣੇ ਪੈਂਦੇ ਆ ਅਤੇ ਬਹੁਤ ਫਾਰਮੈਲਿਟੀਜ਼ ਹੈ।
ਹਾਂਜੀ।
ਜਿਹੜੇ ਸਿਟਿੰਗ ਸਰਪੰਚ ਆ ਉਹਨਾਂ ਨੂੰ ਵੀ ਬੀ ਡੀ ਓ ਆਫਿਸ ਤੋਂ, ਪੰਚਾਇਤ ਡਿਪਾਰਟਮੈਂਟ ਤੋਂ ਉਹਨੂੰ ਆਪਦੀ ਐਨ ਓ ਸੀ ਲੈਣੀ ਪੈਂਦੀ ਪਿਛਲੀ। ਤਾਂ ਇਹਨਾਂ ਦਾ ਮੇਰਾ ਕਹਿਣ ਤੋਂ ਭਾਵ ਕਿ ਸਰਕਾਰ ਦਾ ਇਹ ਮਕਸਦ ਹੈ ਕਿ ਅਸੀਂ ਆਪਦੇ ਚਹੇਤਿਆਂ ਨੂੰ ਸਾਰਾ ਕੁਝ ਜਲਦੀ ਮੁਹੱਈਆ ਕਰਾ ਕੇ ਅਤੇ ਦੂਜਿਆਂ ਨੂੰ ਰੋਕਿਆ ਜਾਵੇ, ਦੂਜਿਆਂ ਨੂੰ ਇਹ ਨਾ ਦਿੱਤਾ ਜਾਵੇ। ਸਰਕਾਰ ਇਹਦੇ 'ਚ ਧਾਂਦਲੀਆਂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਬੜੇ ਪਿੰਡ ਸਾਡੇ ਕੋਲ ਇਹ ਨਜ਼ਰ ਆਏ ਆ ਕਿ ਜਿਹੜੇ ਪਿੰਡ ਲਗਾਤਾਰ ਪਿਛਲੇ ਤਿੰਨ ਚਾਰ ਟਰਮਾਂ ਤੋਂ ਐਸ ਸੀ ਸੀ, ਉਹਨਾਂ ਨੂੰ ਫਿਰ ਦੁਬਾਰਾ ਐਸ ਸੀ ਕਰ ਦਿੱਤਾ ਗਿਆ।
ਹੂੰ
ਇਹਨਾਂ ਨੇ ਕੀ ਦੇਖਿਆ ਕਿ ਜਿਹੜੇ ਪਿੰਡਾਂ 'ਚ ਇਹਨਾਂ ਨੂੰ ਇਹ ਲੱਗਦਾ ਸੀ ਕਿ ਸਾਡੀ ਹਾਰ ਹੁੰਦੀ ਹੈ, ਉੱਥੇ ਇਹਨਾਂ ਨੇ ਜਨਰਲ ਕੈਂਡੀਡੇਟ ਤਕੜਾ ਸੀ ਕੋਈ, ਉਹ ਪਿੰਡ ਨੂੰ ਇਹਨਾਂ ਨੇ ਐਸ ਸੀ ਕਰਤਾ।
ਹੂੰ
ਜਿਹੜੀਆਂ ਪੰਚਾਇਤੀ ਰਾਜ ਚੋਣਾਂ ਹੁੰਦੀਆਂ, ਇਹ ਪੰਜਾਬ ਦੀ ਮੁੱਢਲੀ ਡੈਮੋਕ੍ਰੇਸੀ ਦੀ ਮੁੱਢਲੀ ਇਕਾਈ ਹੈ ਅਤੇ ਸਾਡਾ ਦੇਸ਼ ਹੈ ਜਿਹੜਾ ਹਿੰਦੁਸਤਾਨ, ਇਹ ਡੈਮੋ ਇੱਕ ਦੁਨੀਆ ਦੀ ਬਹੁਤ ਵੱਡੀ ਡੈਮੋਕ੍ਰੇਸੀ ਹੈ। ਤਾਂ ਅਸੀਂ ਤਾਂ ਸਰਕਾਰ ਤੋਂ ਅਤੇ ਖਾਸ ਕਰਕੇ ਚੋਣ ਕਮਿਸ਼ਨ ਤੋਂ ਸਾਡੀ ਪਾਰਟੀ, ਮੈਂ ਸਾਡੀ ਕਾਂਗਰਸ ਪਾਰਟੀ, ਅਸੀਂ ਇਹ ਮੰਗ ਕਰਦੇ ਹਾਂ ਕਿ ਚੋਣ ਕਮਿਸ਼ਨ ਵਿੱਚ ਨਿੱਜੀ ਦਖਲਅੰਦਾਜ਼ੀ ਦੇ ਕੇ ਚੋਣਾਂ ਇਹ ਬਿਲਕੁਲ ਪਾਰਦਰਸ਼ੀ ਕਰਾਈਆਂ ਜਾਣ ਅਤੇ ਜਿਹੜੀਆਂ ਵਿੱਚ ਦੋ ਛੁੱਟੀਆਂ ਆ ਗਈਆਂ, ਇਹਨਾਂ ਛੁੱਟੀਆਂ ਵਾਲੇ ਦਿਨ ਵੀ ਡਾਕੂਮੈਂਟ ਤਿਆਰ ਕਰਨ ਲਈ ਅਫਸਰਾਂ ਨੂੰ ਬਿਠਾਇਆ ਜਾਵੇ ਦਫ਼ਤਰਾਂ 'ਚ।
ਵੀ ਅੱਜ ਸ਼ੁੱਕਰਵਾਰ ਹੈਗਾ, ਕੱਲ੍ਹ ਨੂੰ ਸ਼ਨੀਵਾਰ ਹੈ, ਸ਼ਨੀ ਐਤਵਾਰ ਆ ਕੇ ਛੁੱਟੀਆਂ ਹੋ ਗਈਆਂ ਅਤੇ ਜਿਹਨਾਂ ਦੇ ਕਾਗਜ਼ ਪੱਤਰ ਤਿਆਰ ਕਰਾਉਣੇ ਆ ਸੇਵਾ ਕੇਂਦਰਾਂ 'ਚ।
ਹਾਂ, ਉਹਨਾਂ ਲਈ ਬਹੁਤ ਵੱਡੀ ਮੁਸ਼ਕਲ ਹੈ ਜੀ। ਅੱਜ ਹੈਗਾ ਵੀਰਵਾਰ, ਕੱਲ੍ਹ ਆ ਗਿਆ ਸ਼ੁੱਕਰਵਾਰ, ਕੱਲ੍ਹ ਤੋਂ ਨੋਮੀਨੇਸ਼ਨ ਸ਼ੁਰੂ ਹੈ ਜੀ ਅਤੇ ਸੈਚਰਡੇ ਸੰਡੇ ਦੀ ਫਿਰ ਛੁੱਟੀ ਆ ਗਈ ਅਤੇ ਮੰਡੇ ਤੋਂ ਲੈ ਕੇ ਫਿਰ ਚਾਰ ਤਰੀਕ ਤੱਕ ਨੋਮੀਨੇਸ਼ਨ ਹੈ ਅਤੇ ਕਿਸੇ ਨੇ ਜ਼ਾਤੀ ਸਰਟੀਫਿਕੇਟ ਬਣਾਉਣਾ ਹੈ, ਜ਼ਾਤੀ ਸਰਟੀਫਿਕੇਟ ਵੀ ਦੁਬਾਰਾ ਹਰ ਸਾਲ ਬਾਅਦ ਨਿਊ ਹੁੰਦਾ, ਪੁਰਾਣਾ ਸਰਟੀਫਿਕੇਟ ਜਾਤੀ ਵੀ ਨਹੀਂ ਚੱਲਦਾ।
ਹਾਂਜੀ। ਹਾਂਜੀ। ਬਿਲਕੁਲ। ਹੂੰ ਹੂੰ
ਕਿਸੇ ਨੇ ਪੁਰਾਣੇ ਸਰਪੰਚ ਨੇ ਦੁਬਾਰਾ ਇਲੈਕਸ਼ਨ ਲੜਨੀ ਹੈ, ਉਹਨੇ ਖੜ੍ਹਨਾ।
ਹੂੰ
ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਇਹ ਲੋਕ ਰਾਜ ਦੀ ਮੁੱਢਲੀ ਇਕਾਈ ਹੈ ਅਤੇ ਜਿਸ ਨਾਂ 'ਤੇ ਸਰਕਾਰ ਆਈ ਸੀ, ਆਮ ਸਰਕਾਰ ਇਸ ਨਾਂ 'ਤੇ ਆਈ ਸੀ ਕਿ ਅਸੀਂ ਬਿਲਕੁਲ ਸਹੀ ਅਤੇ ਪਾਰਦਰਸ਼ੀ ਕੰਮ ਕਰਾਂਗੇ, ਉਹ ਇਹ ਬਿਲਕੁਲ ਪਾਰਦਰਸ਼ੀ ਕੰਮ ਨਹੀਂ ਕਰ ਰਹੇ।
ਹੂੰ ਹੂੰ ਹੂੰ
ਤਾਂ ਮੈਂ ਤਾਂ ਫਿਰ ਚੋਣ ਕਮਿਸ਼ਨ ਤੋਂ ਦੁਬਾਰਾ ਤੋਂ ਮੰਗ ਕਰਦਾ ਆਪਣੀ ਪਾਰਟੀ ਵੱਲੋਂ, ਕਾਂਗਰਸ ਪਾਰਟੀ ਵੱਲੋਂ, ਕਾਂਗਰਸ ਪਾਰਟੀ ਦੇ ਕਿਸਾਨ ਸੈੱਲ ਵੱਲੋਂ, ਜਨਰਲ ਸੈਕਟਰੀ ਹੋਣ ਦੇ ਨਾਂ 'ਤੇ ਕਿਸਾਨ ਸੈੱਲ ਦਾ, ਕਿ ਪਿੰਡਾਂ 'ਚ ਜ਼ਿਆਦਾ ਕਿਸਾਨ ਰਹਿੰਦੇ ਆ ਤੇ ਪਿੰਡਾਂ ਵਾਲਿਆਂ ਦਾ ਰੁਝਾਨ ਹੀ ਪੰਚਾਇਤੀ ਇਲੈਕਸ਼ਨਾਂ ਹੁੰਦੀਆਂ।
ਹੂੰ।
ਇਹ ਪਿੰਡਾਂ ਦੇ ਲੋਕ ਹੀ ਇਲੈਕਸ਼ਨਾਂ ਪੰਚਾਇਤ ਦੀਆਂ ਲੜਦੇ ਆ ਤੇ ਇਹਦੇ 'ਚ ਕਿਸੇ ਨਾਲ ਕੋਈ ਗੜਬੜ ਨਾ ਹੋਵੇ, ਕਿਸੇ ਦੇ ਕਾਗਜ਼ ਨਾ ਰਿਜੈਕਟ ਕਰਾਏ ਜਾਣ, ਕਿਉਂਕਿ ਕਾਂਗਰਸ ਪਾਰਟੀ ਨੇ ਦੇਸ਼ ਦੀ ਆਜ਼ਾਦੀ ਵੇਲੇ ਜਿਹੜਾ ਸੰਵਿਧਾਨ ਲਾਗੂ ਕਰਾਇਆ ਸੀ, ਬੜੀਆਂ ਕੁਰਬਾਨੀਆਂ ਲੈ ਕੇ ਅਸੀਂ ਦੇਸ਼ ਦੇ ਵਿੱਚ ਡੈਮੋਕ੍ਰੇਸੀ ਦਾ ਢਾਂਚਾ ਡਾਕਟਰ ਸਾਹਿਬ ਭੀਮ ਰਾਓ ਅੰਬੇਦਕਰ ਸਾਹਿਬ ਨੇ ਕੀਤਾ ਸੀ। ਇਹਨਾਂ ਨੇ ਤਾਂ ਸਿਰਫ ਫੋਟੋ ਲਾਈਆਂ ਉਹਨਾਂ ਦੀਆਂ, ਇਹ ਲਾਗੂ ਨਹੀਂ ਉਹ ਕਰ ਰਹੇ, ਉਹਦੇ ਤੇ ਅਮਲ ਨਹੀਂ ਕਰ ਰਹੇ। ਮੈਂ ਫਿਰ ਤੋਂ ਦੁਬਾਰਾ ਤੋਂ ਚੋਣ ਕਮਿਸ਼ਨ ਤੋਂ ਮੰਗ ਕਰਦਾ ਕਿ ਉਹ ਆਪਣੀ ਨਿੱਜੀ ਦਿਲਚਸਪੀ ਲੈ ਕੇ ਪੂਰੇ ਪੰਜਾਬ 'ਚ ਇਲੈਕਸ਼ਨਾਂ ਪਾਰਦਰਸ਼ੀ ਹੋਣ।
ਜਿਵੇਂ ਪੰਜਾਬ ਦੇ ਮੁੱਖ ਮੰਤਰੀ ਨੇ ਕਿਹਾ ਸੀ ਸਿੰਬਲ ਦੇ ਚੋਣ ਨਹੀਂ ਲੜ ਸਕਦੇ, ਉਹਨਾਂ ਦੇ ਨਾਲ ਕੋਈ ਕੈਂਡੀਡੇਟਾਂ ਨੂੰ ਫਰਕ ਪਊਗਾ?
ਦੇਖੋ ਜੀ ਤਾਜ ਜੀ, ਛੋਟੇ ਵੀਰ, ਅੱਜ ਤੱਕ ਪੰਚਾਇਤ ਦੀ ਚੋਣ ਕਦੇ ਵੀ ਸਿੰਬਲ ਤੇ ਨਹੀਂ ਹੋਈ।
ਹੂੰ।
ਸੀਐਮ ਸਾਹਿਬ ਇੱਕ ਬਹੁਤ ਹੀ ਜ਼ਿੰਮੇਵਾਰ ਤੇ ਬਹੁਤ ਵੱਡਾ ਅਹੁਦਾ ਉਹਨਾਂ ਦਾ, ਤੇ ਉਹਨਾਂ ਨੂੰ ਜ਼ਿੰਮੇਵਾਰੀ ਨਾਲ ਇਹ ਬਿਆਨ ਦੇਣਾ ਚਾਹੀਦਾ ਹੈ ਕਿ ਕਦੇ ਵੀ ਪੰਚਾਇਤ ਇਲੈਕਸ਼ਨਾਂ ਅੱਜ ਤੱਕ, ਮੈਂ ਵੀ ਪਿਛਲੇ ਪੰਦਰਾਂ ਸਾਲ ਤੋਂ ਆਪਣੇ ਪਿੰਡ ਨੂੰ ਰਿਪਰੈਜ਼ੈਂਟ ਕਰਦਾ, ਕਦੇ ਵੀ ਪੰਚਾਇਤ ਇਲੈਕਸ਼ਨਾਂ ਸਿੰਬਲ ਤੇ ਨਹੀਂ ਹੋਈਆਂ। ਪੰਚਾਇਤ ਇਲੈਕਸ਼ਨਾਂ ਸਾਡਾ ਭਾਈਚਾਰਾ ਹੁੰਦਾ, ਇਹਦੇ 'ਚ ਪਾਰਟੀ ਦਾ ਇਸ਼ੂ ਨਹੀਂ ਹੁੰਦਾ, ਇਹ ਸਾਡਾ ਭਰੱਪਾ ਭਾਈਚਾਰਾ ਹੁੰਦਾ।
ਬਿਲਕੁਲ।
ਭਾਈਚਾਰਾ ਚੁਣ ਕੇ ਅਸੀਂ ਪਿੰਡ ਦਾ ਸਰਪੰਚ ਚੁਣਦੇ ਹਾਂ, ਇਹਦੇ 'ਚ ਅਸੀਂ ਪਾਰਟੀ ਤੋਂ ਉੱਥੇ ਉੱਠ ਕੇ ਚੋਣ ਕਰਦੇ ਹਾਂ ਤੇ ਇਹਦੇ 'ਚ ਸਿੰਬਲ ਤੇ ਕਦੇ ਵੀ ਇਲੈਕਸ਼ਨ ਨਹੀਂ ਹੋਈ ਅੱਜ ਤੱਕ।
ਹੂੰ। ਹੂੰ।
ਕੋਈ ਬੰਦਾ ਕਹਿ ਦੇ ਕਿਸੇ ਪਾਰਟੀ ਦੇ ਸਿੰਬਲ ਤੇ ਇਲੈਕਸ਼ਨ ਹੋਈ ਹੋਵੇ।
ਕਈ ਪਿੰਡਾਂ ਦਾ ਇਸ਼ੂ ਆ ਰਿਹਾ, ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਵੀ ਸਾਡੇ ਪਿੰਡ ਅੱਜ ਜਨਰਲ ਬਾਨੀ ਸੀ, ਸਾਡੇ ਪਿੰਡ ਦਾ ਐਸਸੀ ਨਾਂ ਸ਼ੁਰੂ ਅਨਾਉਂਸ ਕੀਤਾ ਗਿਆ।
ਹਾਂਜੀ, ਜਿਨ੍ਹਾਂ ਨੂੰ ਚਾਰ ਚਾਰ ਵਾਰੀ ਜਿਨ੍ਹਾਂ ਦਾ ਐਸਸੀ ਰਹਿ ਗਿਆ, ਉਹਨਾਂ ਨੂੰ ਫਿਰ ਐਸਸੀ ਰੱਖਤਾ।
ਹਾਂਜੀ।
ਠੀਕ ਹੈ ਜੀ, ਇਹ ਤਾਂ ਕ੍ਰਾਈਟੀਰੀਆ ਜੋ ਬਣਦਾ, ਜੋ ਇੱਕ ਪਾਲਿਸੀ ਬਣਦੀ ਹੈ, ਪਿਛਲੀਆਂ ਸਰਕਾਰਾਂ ਵੇਲੇ ਪਾਲਿਸੀ ਬਣਦੀ ਰਹੀ ਹੈ, ਸਾਡੀ ਸਰਕਾਰ ਵੇਲੇ ਪਾਲਿਸੀ ਬਣੀ ਸੀ, ਇੱਕ ਪਾਲਿਸੀ ਦੇ ਆਧਾਰ ਆਧਾਰ ਤੇ ਰਿਜ਼ਰਵੇਸ਼ਨ ਕੀਤੀ ਸੀ।
ਹੂੰ। ਹੂੰ। ਹਾਂਜੀ।
ਹੁਣ ਕੀ ਹੋਇਆ, ਜਿਹੜੀ ਮੈਂ ਤੁਹਾਡੇ ਧਿਆਨ 'ਚ ਗੱਲ ਲਿਆਉਣੀ ਚਾਹੁੰਦਾ ਕਿ ਵਿਧਾਨ ਸਭਾ ਹਲਕਾ ਫਰੀਦਕੋਟ ਦੇ ਵਿੱਚ ਤੇਈ ਚੌਵੀ ਪਿੰਡ, ਸੌਰੀ ਬਲਾਕ ਫਰੀਦਕੋਟ ਦੇ ਵਿੱਚ ਤੇਈ ਚੌਵੀ ਪਿੰਡ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ ਪੈਂਦੇ, ਉਹ ਪਿੰਡ ਜ਼ਿਆਦਾ ਜਨਰਲ ਹੋ ਗਏ, ਤਾਂ ਉਹਦਾ ਅਸਰ ਸਿੱਧਾ ਤੋਂ ਸਿੱਧਾ ਪੰਜਾਬ ਦੇ ਬਲਾਕ ਤੇ ਪੈਣਾ, ਪੰਜਾਬ ਦੇ ਉਹਨੇ ਵੱਧ ਬਲਾਕ ਰਿਜ਼ਰਵ ਹੋਣੇ ਆ।
ਹੂੰ। ਜਨਰਲ। ਹੂੰ।
ਤਾਂ ਇਹ ਆ ਜਿਹੜਾ ਇਹਦੇ 'ਚ ਇਹਨੂੰ ਸਹੀ ਨਹੀਂ ਕੀਤਾ ਗਿਆ, ਤੇ ਇਹ ਤਾਂ ਸਰਕਾਰ ਨੇ ਉਹ ਪਿੰਡ ਵੇਖਿਆ ਜਿੱਥੋਂ ਜਿੱਥੋਂ ਸਰਕਾਰ ਨੂੰ ਨਜ਼ਰ ਆਉਂਦਾ ਸੀ ਕਿ ਸਾਡੀ ਪਾਰਟੀ ਨਹੀਂ ਜਿੱਤਦੀ, ਉਹਨਾਂ ਪਿੰਡਾਂ ਨੂੰ ਰਿਜ਼ਰਵ ਕੀਤਾ ਗਿਆ।
ਰਿਜ਼ਰਵ ਕੀਤਾ ਗਿਆ।
ਅਸੀਂ ਰਿਜ਼ਰਵ ਵੀ ਕਹਿੰਦੇ ਹਾਂ, ਰਿਜ਼ਰਵ ਨੂੰ ਵੀ ਹੱਕਦਾਰ ਹੈ ਇਲੈਕਸ਼ਨ ਲੜਨ ਦਾ, ਉਹ ਵੀ ਇਸ ਦੇਸ਼ ਦਾ ਬਾਸ਼ਿੰਦਾ।
ਹੂੰ, ਬਿਲਕੁਲ।
ਅਸੀਂ ਕਹਿੰਦੇ ਉਹਦੇ ਹੀ ਸਹੀ ਪ੍ਰੋਸੈਸ ਪੂਰਾ ਕਰਾ ਕੇ ਲੜਾ ਕੇ ਚੋਣ ਕਰਾਈ ਜਾਵੇ, ਉਹਦੇ ਜਿਹੜੇ ਡਾਕੂਮੈਂਟ ਆ ਸਾਰੇ ਪੂਰੇ ਕੀਤੇ ਜਾਣ।
ਤੇ ਪਿੰਡਾਂ ਦੇ ਵਿੱਚ ਜਿਹੜੀਆਂ ਅੱਜ ਤੋਂ ਜਿਹੜੀਆਂ ਇਕੱਠ ਹੋਣਾ ਜਾਂ ਮੀਟਿੰਗਾਂ ਕਰਨੀਆਂ ਸ਼ੁਰੂ ਹੋ ਗਈਆਂ, ਕਿਸ ਤਰ੍ਹਾਂ ਉਹਨਾਂ ਨੂੰ ਲੱਗਦਾ ਜੀ?
ਹਾਂ, ਮੈਂ ਤਾਂ ਪਿੰਡ ਵਾਲੇ ਭਰਾਵਾਂ ਨੂੰ ਇਹੀ ਬੇਨਤੀ ਕਰਦਾ ਕਿ ਲੜਾਈ ਝਗੜਾ ਨਾ ਕਰੋ, ਪਿੰਡਾਂ ਦਾ ਆਪਣਾ ਭਾਈਚਾਰਾ ਹੈ ਤੇ ਆਪਾਂ ਇਹ ਭਰੱਪੇ ਨਾਲ ਸਰਬਸੰਮਤੀਆਂ ਨਾਲ ਜਿੰਨੀ ਕੋਸ਼ਿਸ਼ ਹੋ ਸਕਦੀ ਉਹ ਕਰੀਏ। ਜੇ ਨਹੀਂ ਸਰਬਸੰਮਤੀ ਹੁੰਦੀ ਤਾਂ ਇਲੈਕਸ਼ਨ 'ਚ ਕੋਈ ਝਗੜਾ ਨਾ ਕਰੀਏ, ਆਪਾਂ ਅਮਨ ਸ਼ਾਂਤੀ ਨਾਲ ਇਹ ਚੋਣਾਂ ਨੂੰ ਸਿਰੇ ਚੜ੍ਹਾਈਏ। ਤੇ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਕਿ ਸਰਕਾਰ ਇਹਦੇ 'ਚ ਪੱਖਪਾਤ ਨਾ ਕਰੇ।